ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਦਿਨੇਸ਼। ਸਾਥੀਓ, ਅੱਜ ਕੋਈ ਸ਼ੇਅਰ ਬੋਲਣ ਨੂੰ ਜੀ ਨਹੀਂ ਕਰਦਾ, ਕਿਉਂਕਿ ਆਮ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਬਹੁਤ ਵੱਡੇ ਸੰਕਟ ਜਿਹੜੇ ਆ ਉਹ ਖੜੇ ਹੋ ਗਏ ਨੇ। ਜਿਹੜੇ ਮਾੜੇ ਅਨਸਰ ਨੇ, ਉਹਨਾਂ ਵੱਲੋਂ ਜਿਹੜੀ ਹਨੇਰਗਰਦੀ ਆ ਉਹ ਜਾਰੀ ਆ। ਇੱਕ ਵਾਰ ਫਿਰ ਤੋਂ ਨਵੀਂ ਆਬਾਦੀ ਤੋਂ ਖਬਰ ਸਾਹਮਣੇ ਆ ਰਹੀ ਹੈ। ਪਰਸੋਂ ਵਾਲੇ ਖਬਰ ਦਿਖਾਈ ਸੀ ਰਕੇਸ਼ ਜੀ, ਜਿਨ੍ਹਾਂ ਉੱਤੇ ਹਮਲਾ ਕੀਤਾ ਗਿਆ ਸੀ, ਬੜੀ ਹੀ ਬੇਰਹਿਮੀ ਨਾਲ ਉਹਨਾਂ ਦੇ ਛੁਰੇ ਮਾਰੇ ਗਏ ਸੀ, ਉਹਨਾਂ ਦੇ ਕਿਰਚ ਮਾਰੀ ਗਈ ਸੀ। ਉਸੇ ਤਰੀਕੇ ਦੀ ਜਾਂ ਕਹਿ ਲਈ ਉਸ ਤੋਂ ਵੀ ਵੱਡੇ ਤਰੀਕੇ ਦੀ, ਉਸ ਤੋਂ ਵੀ ਮਾੜੇ ਤਰੀਕੇ ਇਹ ਵੀਰ ਨੇ, ਪੰਮਾ ਭਾਜੀ ਨੇ, ਇਹਨਾਂ ਨੂੰ ਸ਼ਿਕਾਰ ਬਣਾਇਆ ਗਿਆ। ਔਰ ਇਹਨਾਂ ਦੇ ਵਿੱਚ ਦਿਖਾ ਦਿਓ, ਸਿਰ ਤੇ ਸਿਰ ਤੇ ਵਾਰ ਕੀਤੇ ਗਏ ਨੇ ਔਰ ਲਹੂ ਲੁਹਾਨ ਕਰਕੇ ਉੱਥੇ ਸਿੱਟ ਦਿੱਤਾ ਗਿਆ। ਇਹਨਾਂ ਕੋਲ ਸਮਾਨ ਵੀ ਖੋਇਆ ਗਿਆ। ਨਾਲ ਦੀ ਨਾਲ ਮੈਂ ਇੰਟਰੋਡਿਊਸ ਕਰਾ ਦਵਾਂ ਜੀ, ਐਸਪੀ ਰਾਮ ਜੀ ਲਾਲ ਨੇ, ਰਿਟਾਇਰਡ ਐਸਪੀ ਰਾਮ ਜੀ ਲਾਲ। ਔਰ ਜਦੋਂ ਇਹਨਾਂ ਇਹ ਡਿਊਟੀ ਤੇ ਸੀਗੇ ਤਾਂ ਸ਼ਹਿਰ ਵਿੱਚ ਸਾਰੇ ਬੜੇ ਸਤਿਕਾਰ ਨਾਲ ਇਹਨਾਂ ਦਾ ਨਾਮ ਲੈਂਦੇ ਸੀ, ਅੱਜ ਵੀ ਸਤਿਕਾਰ ਨਾਲ ਨਾਮ ਲੈਂਦੇ ਆ, ਕਿਉਂਕਿ ਜਿੰਨੀ ਇਮਾਨਦਾਰੀ ਨਾਲ ਇਹਨਾਂ ਨੇ ਆਪਣੀ ਡਿਊਟੀ ਨਿਭਾਈ ਹੈ ਉਹ ਨਿਭਾਉਣੀ ਬਹੁਤ ਔਖੀ ਗੱਲ ਹੈ। ਪਰ ਹਾਲ ਦੀ ਘੜੀ ਹਨੇਰਗਰਦੀ ਆਈ ਹੋਈ ਹੈ। ਪੰਮੇ ਭਾਜੀ ਤੋਂ ਪਹਿਲਾਂ ਆਪਾਂ ਪੁੱਛ ਲੈਂਦੇ ਹਾਂ ਕਿ ਕੱਲ ਰਾਤੀ ਘਟਨਾ ਵਾਰਦਾਤ ਹੋਈ ਕਿਵੇਂ, ਉਸ ਤੋਂ ਬਾਅਦ ਐਸਪੀ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ। ਠੀਕ ਹੋ ਭਾਜੀ? ਪਹਿਲਾਂ ਦੱਸੋ ਕੱਲ ਰਾਤੀ ਹੋਇਆ ਕੀ?
ਮੈਂ ਸਵਾ ਕੁ ਨੌ ਵਜੇ ਤਕਰੀਬਨ ਨੌ ਸਵਾ ਨੌ ਵਜੇ ਦਾ।
ਇਹ ਇੱਕ ਵਾਰੀ ਆਪਣਾ ਨਾਮ ਦੱਸ ਦਿਓ, ਕਿਹੜੇ ਮਹੱਲੇ ਤੋਂ, ਉਹ ਵੀ ਦੱਸ ਦਿਓ।
ਮੇਰਾ ਨਾਮ ਪਰਮਜੀਤ ਪਾਲ ਆ, ਨਵੀਂ ਆਬਾਦੀ ਦੇ ਮੈਂ ਨੌ ਚੌਵੀ ਨੰਬਰ ਗਲੀ ਦਾ ਰਹਿਣ ਵਾਲਾ ਹਾਂ।
ਠੀਕ ਹੈ ਜੀ।
ਅਤੇ ਮੈਂ ਤਕਰੀਬਨ ਨੌ ਸਵਾ ਨੌ ਦਾ ਦਰਮਿਆਨ ਦਾ ਟਾਈਮ ਸੀਗਾ, ਮੈਂ ਘਰ ਨੂੰ ਜਾਂਦਾ ਕਰਿਆਮ ਰੋਡ ਤੋਂ, ਅਤੇ ਜਦੋਂ ਮੈਂ ਆਪਣੇ ਰੇਲਵੇ ਦੇ ਫ ਗਾਡਰ ਲੱਗੇ ਉਹਨਾਂ ਦੇ ਕੋਲ ਮੈਂ ਪਹੁੰਚ ਕੇ ਉੱਥੇ ਰਸਤਾ ਬੰਦ ਕੀਤਾ ਹੋਇਆ ਉੱਥੋਂ ਸਕੂਟਰੀ ਹੌਲੀ ਲੰਘਣੀ ਉੱਥੋਂ ਤਾਂ।
ਹੂੰ ਰਸਤਾ ਬੰਦ ਕੀਤਾ ਹੋਇਆ। ਹੂੰ ਸਕੂਟੀ ਤੇ ਆ ਰਹੇ ਸੀ?
ਹਾਂ, ਸਕੂਟੀ 'ਤੇ ਪਹਿਲਾਂ ਇੱਕ ਸ਼ਖਸ ਉੱਥੇ ਉਹ ਅਲੱਗ ਖੜ੍ਹਾ ਸੀ ਜਾਂ ਦੋ ਅਲੱਗ ਰੇਲ 'ਚ ਖੜ੍ਹੇ ਸੀ।
ਠੀਕ ਹੈ।
ਮੈਂ ਜਿੱਦਾਂ ਹੀ ਮੈਂ ਉੱਥੋਂ ਵਿੱਚ ਦੀ ਨਿਕਲਣ ਲੱਗਾ, ਉਹ ਮੈਨੂੰ ਮੇਰੇ ਨਾਲ ਹੱਥੋਂ ਪਾਈ ਹੋ ਗਏ। ਉਹਨੇ ਮੇਰਾ ਪਰਸ ਵੀ ਕੱਢ ਲਿਆ, ਉਹਨੇ ਪਰਸ ਵੀ ਕੱਢ ਲਿਆ ਅਤੇ ਮੇਰਾ ਫੋਨ ਵੀ ਖੋਹ ਲਿਆ। ਫੋਨ ਵੀ ਮੈਂ ਲਏ ਨੂੰ ਹਜੇ ਮਹੀਨਾ ਵੀ ਨਹੀਂ ਹੋਇਆ ਹੈਗਾ ਅਤੇ ਉਹਦੀ ਪਹਿਲੀ ਕਿਸ਼ਤ ਅਜੇ ਮੈਂ ਦੇਣੀ ਹੈ।
ਹੂੰ ਫੋਨ ਕਿਹੜਾ ਸੀ ਜੀ?
ਅਤੇ ਫੋਨ ਜਿਹੜਾ ਨਵਾਂ ਮਾਡਲ ਓਪੋ ਦਾ ਪ੍ਰੋ ਪ੍ਰੋ ਤੇਰ੍ਹਾਂ ਜਿਹੜਾ ਨਵਾਂ ਆਇਆ ਰੈਨੋ ਦਾ, ਉਹ ਸੀਗਾ ਅਤੇ ਉਹ ਉਹ ਵੀ ਲੈ ਲੈ ਲਿਆ, ਖੋਹ ਲਿਆ।
ਅੱਛਾ।
ਮੇਰੇ ਮਗਰ ਫਿਰ ਮੇਰੇ ਉੱਪਰ ਦਾਤ ਦਾ ਵਾਰ ਕਰਨੇ ਸ਼ੁਰੂ ਕਰਤੇ ਉਹਨੇ।
ਹੂੰ ਤਿੰਨਾਂ ਜਣੇ ਨੇ ਵਾਰ ਕਰਨੇ ਸ਼ੁਰੂ ਕੀਤੇ, ਇੱਕ ਕੋਲ ਦਾਤ ਸੀ, ਬਾਕੀ ਦੋ ਕੀ ਕਰ ਰਹੇ ਸੀ?
ਮੈਂ ਇੱਕ ਵਾਰ ਉਹ ਗਾਡਰ ਦੇ ਵਿੱਚ ਮਾਰਿਆ, ਇੱਕ ਇੱਕ ਦੇ ਕੋਲ ਸੀਗਾ ਉਹਦੇ ਅਤੇ ਹਾਂ, ਉਹ ਵੀ ਹੱਥੋਂ ਪਾਈ ਕਰਦੇ ਪਏ ਸੀ ਮੇਰੇ ਨਾਲ। ਅਤੇ ਮੁੜ ਕੇ
ਅੱਛਾ, ਉਹ ਕਾਹਦੇ ਤੇ ਸੀਗੇ? ਤੁਸੀਂ ਸਕੂਟੀ ਤੇ ਸੀ, ਉਹ ਕਾਹਦੇ ਤੇ?
ਮੋਟਰਸਾਈਕਲ ਇੱਕ ਸਾਈਡ 'ਤੇ ਲਾਇਆ ਸੀ ਉਹਨਾਂ ਨੇ।
ਠੀਕ ਹੈ ਜੀ।
ਅਤੇ ਮੈਂ ਫਿਰ ਮੈਂ ਆਪਣਾ ਬਚਾਅ ਕਰਦਾ ਕਰਦਾ ਮੇਰੇ ਇੱਧਰ ਵੀ ਛੱਲ ਹੋਏ ਵੀ ਮੈਂ ਫਿਰ ਐਂਟਰ ਕਰ ਗਿਆ। ਜਿੱਦਾਂ ਮੈਂ ਆਪਣੇ ਮੁਹੱਲੇ ਦੇ ਵਿੱਚ ਹੋ ਗਿਆ ਅਤੇ ਮੇਰੇ ਫਿਰ ਵੀ ਉਹ ਦੋ ਵਾਰ ਦਾਤਰ, ਹਾਂ, ਮਗਰ ਮੈਨੂੰ ਫਿਰ ਵੀ ਦੋ ਵਾਰ ਵਾਰ ਕਰ ਗਏ।
ਮਗਰ ਭੱਜੇ ਆ। ਅੱਛਾ ਜੀ।
ਬਸ ਫਿਰ ਮੈਂ ਭੱਜਿਆ, ਬੜੀ ਮੁਸ਼ਕਿਲ ਉਹਨਾਂ ਤੋਂ ਜਾਨ ਬਚਾਈ ਬੜੀ।
ਫਿਰ ਤੁਹਾਨੂੰ ਤੁਸੀਂ ਆਪਣੀ ਜਾਨ ਬਚਾਈ ਕਿੱਦਾਂ? ਕਿਉਂਕਿ ਤੁਹਾਡੇ ਤੇ ਤੁਸੀਂ ਦੱਸ ਦਿਓ ਦੋ ਤਿੰਨ ਵਾਰ ਕੀਤੇ ਆ, ਬੰਦਾ ਬੇਸਰਤ ਹੋ ਜਾਂਦਾ।
ਬਸ ਮੈਂ ਭੱਜ ਲਿਆ ਮੈਂ ਕਰਕੇ ਨਾ ਮੈਂ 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 ਉਹਨਾਂ ਤੋਂ ਛੁੱਟਦਾ ਬਚਾਅ ਕਰਦਾ ਰਿਹਾ, ਛੁੱਟਦਾ ਰਿਹਾ ਮੈਂ ਮੈਂ ਉਹਨੂੰ ਮਿੰਨਤਾਂ ਕਰਦਾ ਰਿਹਾ।
ਅੱਛਾ, ਭੱਜਦੇ ਰਹੇ ਤੁਸੀਂ। ਹੂੰ ਉੱਥੇ ਆਲੇ ਦੁਆਲੇ ਸੀ ਸੀ ਟੀ ਵੀ ਲੱਗੇ ਹੋਏ ਆ?
ਨਹੀਂ, ਉਸ ਟਾਈਮ ਉੱਥੇ ਨਹੀਂ ਮੇਰੇ ਖਿਆਲ ਨਾਲ ਹੈਗੇ, ਕਿਉਂਕਿ ਸਾਡੇ ਉਹ ਮੁਹੱਲੇ ਦਾ ਜਿਹੜਾ ਮੇਨ ਆ ਗਾਡਰ ਲੱਗਿਆ ਸੀ, ਮੁਹੱਲੇ ਦੇ ਐਂਟਰ ਹੋ ਗਿਆ ਸੀ ਮੈਂ।
ਅੱਛਾ, ਉਹ ਸੰਘਣੀ ਆਬਾਦੀ ਹੈ, ਆਲੇ ਦੁਆਲੇ ਘਰ ਨੇ, ਵਸੋਂ ਬਹੁਤ ਜ਼ਿਆਦਾ ਹੈ, ਫਿਰ ਵੀ ਇੰਨਾ ਹਿਆ ਪੈ ਗਿਆ। ਕੋਈ ਰੰਜਿਸ਼ ਦਾ ਮਾਮਲਾ ਤਾਂ ਨਹੀਂ ਲੱਗਦਾ? ਕੋਈ ਯਾਦ ਕੋਈ ਚੇਤੇ 'ਚ ਹੋਵੇ, ਕਿਸੇ ਨੇ ਕੋਈ ਧਮਕੀ ਦਿੱਤੀ ਹੋਵੇ?
ਨਹੀਂ, ਪਤਾ ਨਹੀਂ ਬਸ, ਨਹੀਂ ਪਤਾ ਨਹੀਂ ਲੱਗਿਆ ਕੁਛ ਵੀ, ਬਸ ਉਹ ਪਤਾ ਹੀ ਨਹੀਂ ਲੱਗਿਆ ਵੀ ਕੀ ਹੋ ਗਿਆ।
ਹੂੰ
ਮਿੰਟੋ ਸਕਿੰਟ ਵਿੱਚ ਹੀ ਮੈਂ ਕੰਮ ਹੋ ਗਿਆ।
ਕਿਉਂਕਿ ਪੰਮੇ ਭਾਜੀ, ਜਿਹੜੀ ਗੱਲ ਹੈ ਨਾ ਕਿ ਬੇਰਹਿਮੀ ਨਾਲ ਦਾਤ ਮਾਰਨੇ, ਦਰਿੰਦਗੀ ਦਿਖਾਉਣੀ, ਕਈ ਵਾਰੀ ਜਿਹੜੇ ਲੁਟੇਰੇ ਹੁੰਦੇ ਸਮਾਨ ਖੋਹ ਕੇ ਭੱਜਣ ਦੀ ਕਰਦੇ, ਇਹ ਤੁਹਾਡੇ ਮਗਰ ਆਏ ਆ।
ਸਿਰ ਤੇ ਦਾ--ਤ ਮਾਰੇ ਆ।
ਇਹ ਨਹੀਂ ਮੈਨੂੰ ਸਮਝ ਲੱਗੀ ਹੈਗੀ, ਪਤਾ ਨਹੀਂ ਵੀ ਕੀ ਹੈਗੀ ਰੰਜਿਸ਼ ਜਾਂ ਕਿਆ, ਪਤਾ ਹੀ ਨਹੀਂ ਲੱਗਿਆ ਕੁਛ ਵੀ ਇਸ ਚੀਜ਼ ਦਾ।
ਕੋ ਬੰਦੇ ਸੀਗੇ ਉੱਥੇ ਮਹੱਲੇ ਦੇ, ਔਰਤਾਂ?
ਨਹੀਂ, ਉਸ ਟਾਈਮ ਕੋਈ ਨਹੀਂ ਸੀ, ਨਹੀਂ ਤਾਂ ਵੈਸੇ ਤਾਂ ਤਕਰੀਬਨ ਰੋਜ਼ ਡੇਲੀ ਤੋਂ ਸੈਰ ਕਰਨ ਨਾ ਕੋਈ ਨਾ ਕੋਈ ਤੁਰਿਆ ਰਹਿੰਦਾ।
ਹੂੰ।
ਉੱਥੇ ਕੋਲ ਬੱਸ ਖੜ੍ਹਦੀ ਹੈ ਮੇਰੀ, ਮੈਂ ਗੇੜਾ ਮਾਰ ਅਕਸਰ ਮੈਂ ਗੇੜਾ ਮਾਰਦਾ ਰਹਿੰਦਾ, ਦਸ ਵਜੇ ਵੀ ਗੇੜਾ ਮਾਰ ਜਾਣਾ ਕਈ ਵਾਰ, ਸਾਢੇ ਦਸ ਵਜੇ ਕਰ ਅੱਜ ਤੱਕ ਇੱਦਾਂ ਮੇਰੇ ਪਤਾ ਨਹੀਂ ਕੀ ਹੋਇਆ, ਰਾਤੀ ਸਵਾ ਨੌ ਵਜੇ ਦੇ ਦਰਮਿਆਨ ਇਹ ਕੰਮ ਹੋ ਗਿਆ ਹਨੇਰੇ 'ਚ।
ਅੱਛਾ, ਤੁਸੀਂ ਇਕੱਲੇ ਨਹੀਂ, ਹੋਰ ਵੀ ਜਿਹੜੇ ਉੱਥੇ ਸਾਡੇ ਭਰਾ ਰਹਿੰਦੇ ਆ, ਭੈਣਾਂ ਰਹਿੰਦੀਆਂ, ਬਜ਼ੁਰਗ ਰਹਿੰਦੇ, ਆਪਣੇ ਘਰ ਨੂੰ ਸ਼ਾਮ ਨੂੰ ਆਉਣਾ ਕੰਮਾਂ ਕਾਰਾਂ ਤੋਂ, ਫਿਰ ਇੱਦਾਂ ਡਰ ਪਣਪਦਾ, ਸਹਿਮ ਦਾ ਮਾਹੌਲ ਬਣਦਾ। ਤੁਹਾਡੇ ਮੈਂ ਟੀ-ਸ਼ਰਟ ਦੇਖ ਪਾ ਰਿਹਾ, ਖੂਨ ਨਾਲ ਇਹ ਵੀ ਭਰੀ ਪਈ ਆ, ਬੂਟ ਤੱਕ ਇਹਨਾਂ ਦੇ ਖੂਨ ਨਾਲ ਭਰੇ ਹੋਏ ਆ। ਕੀ ਕਹੋਗੇ?
ਉਸ ਹਾਲਾਤ ਤਾਂ ਇਸ ਤਰ੍ਹਾਂ ਦੇ ਸਾਡੇ ਮੁਹੱਲੇ ਦੇ, ਜੇ ਤੁਸੀਂ ਜਾ ਕੇ ਦੇਖੋ ਤਾਂ ਫਿਰ ਪਤਾ ਲੱਗਣਾ ਉਸ ਚੀਜ਼ ਦਾ। ਅਗਰ ਜੇ ਕਿਸੇ ਨੂੰ ਕਹਿੰਦੇ ਤਾਂ ਫਿਰ ਉਲਟ ਰੰਜਿਸ਼ ਹੋਰ ਵੱਧਦੀ ਹੈ, ਕਿਉਂਕਿ ਹਾਲਾਤ ਉੱਥੇ ਦੇ ਬਹੁਤ ਭੈੜੇ ਆ ਜਿਹੜੇ ਦੇਖਣੇ ਆ ਤਾਂ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਵੀ ਉੱਥੇ ਦੇ ਹਾਲਾਤ ਕੀ ਦੇਖ ਕੇ ਦੇਖਣ ਜਾ ਕੇ।
ਵੱਧਦੀ ਆ ਰੰਜਿਸ਼, ਘਟਦੀ ਨਹੀਂ, ਵੱਧ। ਅੱਛਾ, ਤੁਸੀਂ ਮੈਨੂੰ ਆਫ ਕੈਮਰਾ ਗੱਲ ਕਰ ਰਹੇ ਸੀਗੇ ਕਿ ਉੱਥੇ ਬੰਦੇ ਕਈ ਖੜੇ ਰਹਿੰਦੇ ਅਣਪਛਾਤੇ, ਉਹਦਾ ਜ਼ਿਕਰ ਕਰੋ।
ਹਾਂਜੀ, ਉਹ ਤੁਸੀਂ ਜਦੋਂ ਜਦੋਂ ਮਰਜ਼ੀ ਤੁਸੀਂ ਜਾ ਕੇ ਦੇਖ ਲਓ, ਅਣਪਛਾਤੇ ਬੰਦੇ ਤੁਹਾਨੂੰ ਉੱਥੇ ਤਕਰੀਬਨ ਮਿਲਣਗੇ।
ਹੂੰ
ਕੁੜੀਆਂ ਵੀ ਅਣਪਛਾਤੀਆਂ ਉੱਥੇ ਮੁੰਡਿਆਂ ਨਾਲ ਆਉਂਦੀਆਂ ਅਣਪਛਾਤੇ, ਤੁਸੀਂ ਜਦੋਂ ਮਰਜ਼ੀ ਦੇਖ ਲਿਓ, ਉੱਥੇ ਮੇਲਾ ਲੱਗਿਆ ਰਹਿੰਦਾ ਇੱਕ ਆਉਣਾ ਜਾਣਾ ਬੰਦਿਆਂ ਦਾ।
ਹੂੰ ਥੋੜ੍ਹੀ ਉੱਥੇ ਗੰਦਗੀ ਵੀ ਹੈ, ਫਿਰ ਵੀ ਖੜੇ ਰਹਿੰਦੇ ਆ।
ਘਰ ਗੰਦਗੀ ਫਿਰ ਵੀ ਗੰਦਗੀ ਹੋਣ ਦੇ ਬਾਵਜੂਦ ਵੀ, ਕਿਉਂਕਿ ਉੱਥੇ ਸਮਾਨ ਮਿਲਦਾ ਜੋ ਉਹਨਾਂ ਨੂੰ, ਕਿਉਂਕਿ ਬਾਹਰੋਂ ਨਸ਼ਾ ਮਿਲਦਾ ਉਹਨਾਂ ਨੂੰ ਉੱਥੋਂ, ਕਿਉਂਕਿ ਹੈਗਾ ਆ ਜਿਹਦਾ ਇਹ ਨਸ਼ੇ ਦਾ ਨਤੀਜਾ ਆ।
ਕੀ ਨਸ਼ਾ? ਹੂੰ
ਜੇ ਕੋਈ ਬਾਹਰਲਾ ਬੰਦਾ ਉੱਥੇ ਨਹੀਂ ਤਾਂ ਉੱਪਰ ਮੁਹੱਲੇ ਦਾ ਕੋਈ ਐਂਟਰ ਕਿੱਦਾਂ ਕਰ ਜਾਂਦਾ?
ਫਿਰ ਨਸ਼ੇੜੀਆਂ ਦਾ ਅੱਡਾ ਬਣ ਗਿਆ ਉਹ।
ਫਿਰ ਉਹ ਨਸ਼ੇੜੀਆਂ ਦਾ ਅੱਡਾ ਜੀ, ਤੁਸੀਂ ਪੰਜ ਬੇਸ਼ੱਕ ਜਾ ਕੇ ਦੇਖ ਲਓ, ਇਸ ਚੀਜ਼ ਹੈ ਹੀ ਉਹ ਚੀਜ਼ ਦਾ, ਕਿਉਂਕਿ ਹਾਲਾਤ ਬੜੇ ਭੈੜੇ ਆ।
ਹੂੰ ਨਹੀਂ, ਸਵਾਲ ਇਹ ਹੈ ਕਿ ਜਿੱਦਾਂ ਇੱਥੇ ਆਂਟੀ ਹੁਣੀ ਵੀ ਮੌਜੂਦ ਹੈ, ਪਹਿਲਾਂ ਆਪਾਂ ਗੱਲ ਕਰਦੇ ਸੀਗੇ, ਇਹ ਕਹਿੰਦੇ ਕਿ ਬਜ਼ੁਰਗਾਂ ਨੇ ਸ਼ਾਮ ਨੂੰ ਸੈਰ ਤੇ ਜਾਣਾ ਹੁੰਦਾ, ਕਈ ਵੇਲੇ ਬਜ਼ੁਰਗ ਕਹਿੰਦੇ ਕਿ ਚੱਲ ਰੋਟੀ ਖਾਣ ਤੋਂ ਬਾਅਦ ਬਾਹਰ ਮਾੜਾ ਜਿਹਾ ਟਹਿਲ ਆਉਂਦੇ ਹਾਂ, ਆਲੇ ਦੁਆਲੇ ਹੋਰ ਵੀ ਵਸੋਂ ਬਹੁਤ ਹੈ, ਫਿਰ ਇੱਦਾਂ ਤਾਂ ਇਹਨਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਸੰਕਟ ਹੈ।
ਹਾਂਜੀ ਹਾਂਜੀ ਹਾਂਜੀ। ਕਾਫੀ ਟਾਈਮ ਪਹਿਲਾਂ ਪਹਿਲਾਂ ਵੀ ਇਹ ਇਹ ਭਾਜੀ ਸੀਗਾ ਸਾਡੇ ਤ ਤਿਲਕ ਰਾਜ ਸਬ ਇੰਸਪੈਕਟਰ, ਉਹਨੂੰ ਵੀ ਉਸੇ ਜਗ੍ਹਾ ਤੋਂ ਵਿੱਚ ਬੰਦੇ ਪਹਿਲਾਂ ਵੀ ਬੰਦੇ ਪਏ ਸੀ, ਹਾਂ ਬੰਦੇ ਪਏ ਸੀ ਉਹਨੂੰ ਵੀ ਪਏ।
ਸਬ ਇੰਸਪੈਕਟਰ ਨੂੰ ਵੀ।
ਉਹਨੂੰ ਪਹਿਲਾਂ ਵੀ ਇਹ ਹੋ ਗਈ ਗੱਲ ਨੂੰ ਘੱਟੋ ਘੱਟ ਤਾਂ ਕਾਫੀ ਸਮਾਂ ਹੋ ਗਿਆ ਇਸ ਗੱਲ ਨੂੰ ਤਾਂ, ਕਿਉਂਕਿ ਇਹ ਚ ਚੱਲਦਾ ਤੇ ਹਨੇਰਾ ਹੁੰਦਾ ਆ।
ਹੂੰ
ਉਹ ਮੈਂ ਤਾਂ ਕੁ- ਕੁਦਰਤੀ ਬਚਾਅ ਹੋ ਗਿਆ, ਜੇ ਕਿਤੇ ਮੈਂ ਪਿੱਛੇ ਹੁੰਦਾ ਉਹਨਾਂ ਵਿੱਚ ਪਤਾ ਨਹੀਂ ਕੀ ਕਰਨਾ ਸੀਗਾ।
ਹਾਂ, ਜੇ ਪਿੱਛੇ ਤੁਹਾਡੇ ਤੇ ਹਮਲਾ ਕਰਦੇ ਫਿਰ ਤਾਂ।
ਇਹ ਤਾਂ ਕੁਦਰਤੀ ਕਿਸਮਤ ਸੀਗੀ ਮੇਰੀ, ਮੈਂ ਮੁਹੱਲੇ ਦੇ ਵਿੱਚ ਐਂਟਰ ਹੋ ਗਿਆ, ਮੇਰਾ ਤਾਂ ਬਚਾਅ ਹੋ ਗਿਆ, ਨਹੀਂ ਤਾਂ ਮੁਸ਼ਕਿਲ ਸੀਗਾ ਜਿਸ ਹਿਸਾਬ ਨਾਲ ਉਹਨੇ ਮੇਰੇ 'ਤੇ ਵਾਰ ਕੀਤੇ।
ਤੁਹਾਡੀ ਗੱਲਾਂ ਤੋਂ ਇੱਦਾਂ ਵੀ ਪ੍ਰਤੀਤ ਹੁੰਦਾ ਕਿ ਜਿਹਦਾ ਜਿੱਦ ਜਿੱਦ ਕੇ ਮਾਰਿਆ ਹਨਾ, ਨਸ਼ੇ ਦੀ ਲੋਰ।
ਬਸ ਪਤਾ ਬਸ ਹਾਂਜੀ, ਬਸ ਨਸ਼ੇ ਦੀ ਲੋੜ ਜਿਹੜੀ ਆ।
ਇੱਕ ਵਾਰੀ ਮੁਹੱਲਾ ਨਿਵਾਸੀ ਆਂਟੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਔਰ ਗੱਲਬਾਤ ਵੀ ਦਲੇਰੀ ਨਾਲ ਹੀ ਹੁੰਦੀ ਹੈ। ਆਂਟੀ ਕਹਿੰਦੇ ਕਿ ਮੈਂ ਜ਼ਰੂਰ ਆਪਣਾ ਪੱਖ ਰੱਖਣਾ ਚਾਹੁੰਦੀ ਹਾਂ, ਬਜ਼ੁਰਗਾਂ ਨੂੰ ਤਕਲੀਫ ਆ ਰਹੀ ਹੈ, ਮਾਹੌਲ ਖਰਾਬ ਹੋ ਰਿਹਾ ਸ਼ਹਿਰ ਦਾ, ਹਾਲਾਤ ਵਿਗੜ ਰਹੇ ਨੇ। ਆਂਟੀ, ਕੀ ਕਹੋਗੇ ਤੁਸੀਂ?
ਦੇਖੋ ਜੀ, ਉਹ ਸਭ ਦੁਨੀਆ ਦਾ ਰਾਹ ਆ, ਉਹ ਇੱਕ ਬੰਦੇ ਦਾ ਰਾਹ ਨਹੀਂ, ਸਭ ਮਹੱਲੇ ਦਾ ਰਾਹ ਆ ਉਹ।
ਹੂੰ ਹੂੰ
ਉੱਧਰੋਂ ਮਹੱਲਾ ਆਉਂਦਾ, ਟੇਸ਼ਨ ਨੂੰ ਜਾਂਦਾ, ਟੇਸ਼ਨ 'ਤੇ ਜਾਂਦਾ ਆ।
ਹੂੰ
ਇਸ ਵੇਲੇ ਸਾਢੇ ਨੌ ਵਜੇ ਇੰਨਾ ਖਤਰੇ ਵਾਲਾ ਕੰਮ, ਹਨੇਰਾ ਨਹੀਂ ਹੁੰਦਾ ਜ਼ਿਆਦਾ।
ਜੀ।
ਹੁਣ ਕੱਲ੍ਹ ਰਾਤ ਦੁਕਾਨ ਦਾ ਮੁੰਡਾ, ਹਾਂ, ਕੱਲ੍ਹ ਰਾਤ ਸ਼ਾਮ ਦੇ ਮੁੰਡੇ ਦੇ ਸੱਟ ਲੱਗੀ ਹੋਆ।
ਕੰਮਾਂ ਕਾਰਾਂ ਤੋਂ ਲੋਕ ਮੁੜਦੇ ਆ। ਹੂੰ
ਇਸ ਵੇਲੇ ਮਹੱਲੇ ਦੇ ਕਿਸੇ ਐਮ ਸੀ ਨੇ ਵੀ ਨਹੀਂ ਬਾਤ ਪੁੱਛੀ ਵੀ ਐਮ ਸੀ ਦੇ ਫਰਜ਼ ਜਾਂ ਵੋਟਾਂ ਪੈਂਦੀਆਂ, ਐਮ ਸੀ ਘਰ ਘਰ ਫਿਰਦੇ ਆ।
ਹੂੰ ਹੂੰ
ਜਦ ਕੋਈ ਮਹੱਲੇ 'ਚ ਕਾਂਡ ਹੁੰਦਾ, ਐਮ ਸੀ ਨੂੰ ਦੁੱਖ ਮੰਨਣਾ ਚਾਹੀਦਾ ਆ।
ਹੂੰ ਅੱਛਾ, ਵੋਟਾਂ ਵੇਲੇ ਐਮਸੀ ਘਰ ਘਰ ਫਿਰਦੇ, ਜਦੋਂ ਕਾਂਡ ਹੁੰਦਾ ਬੰਦੇ ਘਰ ਘਰ ਫਿਰਦੇ, ਕੋਈ ਤਾਂ ਆ ਜਾਓ।
ਹਾਂ, ਬੰਦੇ ਕੋਈ ਕੋਈ ਵੀ ਨਹੀਂ ਮਗਰ ਤੁਰਦਾ ਜੀ।
ਹੂੰ
ਭਾਵੇਂ ਮਹੱਲੇ 'ਚ ਫਿਰ ਕੇ ਦੇਖ ਲਓ, ਕੋਈ ਵੱਢ ਹੋ ਕੇ ਮਰ ਜਾਵੇ ਨਾ, ਤਾਂ ਕੋਈ ਮਹੱਲੇ 'ਚ ਮਗਰ ਨਹੀਂ ਫਿਰਦਾ। ਐਮ ਸੀ ਦੇ ਕੋਈ ਵੀ ਇੱਕ ਐਮ ਸੀ ਨਹੀਂ ਸਾਡੇ ਘਰ ਹੈ, ਮਹੱਲੇ 'ਚ ਹੈਗੇ ਸਾਡੇ ਕਈ ਮਹੱਲੇ ਬਣੇ ਹੋਏ ਐਮ ਸੀ, ਉਹਨਾਂ ਦੇ ਐਮ ਸੀਆਂ ਦੇ ਦਰਾਂ ਦੇ ਮੂਹਰੇ ਕੋਈ ਵੱਢ ਹੋ ਕੇ ਮਰ ਜਾਵੇ ਤਾਂ ਨਹੀਂ ਨਿਕਲਣਾ।
ਇਹ ਕਹਿੰਦੇ ਐਮਸੀ ਦੇ ਦਰਾਂ ਦੇ ਨੇੜੇ ਹੀ ਕੰਮ ਹੋਇਆ।
ਹਾਂ, ਉਹ ਇੱਕ ਉੱਧਰ ਦੂਸਰਾ ਮਹੱਲਾ ਸਾਡੇ ਹੈ, ਇਕੱਠੇ ਹੀ ਆ ਐਮ ਸੀ, ਸਾਨੂੰ ਤੇ ਤਿੰਨ ਪੈ ਜਾਂਦੇ ਆ।
ਔਰ ਤੁਹਾਡੇ ਮਹੱਲੇ ਮੈਂ ਕਈ ਵਾਰੀ ਆਇਆ, ਪਾਣੀ ਵੀ ਕਹਿੰਦੇ ਗੰਦਾ ਆਉਂਦਾ, ਸੀਵਰ ਦੀ ਵੀ ਪ੍ਰੋਬਲਮ ਹੈ, ਤੇ ਹੁਣ ਹੁਣ ਆਹ ਨਸ਼ੇੜੀਆਂ ਦਾ ਅੱਡਾ ਵੀ ਦੱਸੀ ਜਾਂਦੇ ਆ।
ਬਹੁਤ ਗੰਦਾ ਇੰਨਾ ਕਿਤੇ ਤੂੰ ਗੱਲੇ ਛੱਡ ਦਿਓ ਜੀ। ਅੱਡਾ ਵੀ ਪੂਰਾ ਬਣਿਆ ਆ, ਕਿਤੇ ਸਾਤੋਂ ਬਗੈਰ ਛਾਪਾ ਮਾ ਸਾਡਾ ਘਰ ਹੈਗਾ, ਥੋੜ੍ਹਾ ਜਿਹਾ ਫਰਕ ਨਾ। ਜਿਹੜੇ ਮੁੰਡੇ ਦਾ ਕਾਂਡ ਹੋਇਆ ਪਰਸੋਂ, ਇਹਨਾਂ ਆਪਸ ਵਿੱਚ ਨੇੜੇ ਨੇੜੇ ਘਰ ਵਾ।
ਇਹ ਹਾਲਾਤ ਆ ਜਿੱਦਾਂ ਹੁਣ ਤੁਸੀਂ ਗੰਭੀਰ ਇਸ ਮਸਲੇ ਨੂੰ ਲੈ ਕੇ, ਮੈਂ ਤੁਹਾਡੀ ਤਾਰੀਫ ਕਰਦਾ, ਸ਼ਲਾਘਾ ਕਰਦਾ, ਤੁਸੀਂ ਬੋਲ ਰਹੇ ਹੋ।
ਬਹੁਤ ਬੁਰੇ
ਨਹੀਂ ਤਾਂ ਕਈ ਵੇਲੇ ਲੋਕ ਬੋਲਣ ਤੋਂ ਕਤਰਾਉਂਦੇ, ਆਮ ਲੋਕ ਬੋਲਣ ਤੋਂ ਕਤਰਾਉਂਦੇ ਆ। ਤੁਸੀਂ ਬੋਲ ਰਹੇ ਹੋ, ਤਕਲੀਫ ਤੁਹਾਨੂੰ ਹੈ, ਤਾਂ ਆਪ ਹੀ ਦੱਸਣਾ ਪੈਣਾ ਨਾ।
ਆ। ਬਿਲਕੁਲ ਜੀ, ਦੱਸਾਂਗੇ, ਦੱਸਣਾ ਪੈਂਦਾ ਇਸ ਗੱਲ। ਬੰਦੇ ਨੂੰ ਕੋਈ ਵੀ ਖਤਰਾ ਹੋ ਸਕਦਾ ਆ।
ਹੂੰ ਹੂੰ
ਕੋਈ ਰਾਤ ਨੂੰ ਸਾਡੀ ਗਲੀ ਦੇ ਵਿੱਚ ਇੱਕ ਵਾਰੀ ਹੋ ਗਿਆ, ਦੋ ਤਿੰਨ ਦੋ ਮਹੀਨੇ ਹੋ ਗਏ, ਗਿਆਰਾਂ ਵਜੇ ਉਹ ਅਸੀਂ ਤਾਂ ਆਪਣੇ ਅੰਦਰ ਪਏ, ਸਾਡੀ ਗਲੀ ਮੂਹਰੇ ਬੰਦ ਵਾ, ਉਹ ਸਾਡੀ ਗਲੀ ਮੂਹਰੇ ਬੰਦ ਵਾ, ਤੇ ਰਾਤ ਨੂੰ ਪਟਾਕਾ ਵੱਜਿਆ ਬਹੁਤ ਜ਼ੋਰ ਨਾਲ ਗਿਆਰਾਂ ਵਜੇ।
ਹੂੰ ਹੂੰ ਹੂੰ
ਅਸੀਂ ਸਾਰੇ ਉੱਠੇ, ਉੱਠ ਕੇ ਦੇਖਿਆ ਵੀ ਪਟਾਕਾ ਕਿੱਥੇ ਵੱਜਿਆ, ਸਾਡੀ ਗੱਡੀ ਦਰਵਾਜ਼ੇ ਮੂਹਰੇ ਖੜ੍ਹਦੀ ਆ, ਕਿਤੇ ਉਹਦਾ ਨੁਕਸਾਨ ਨਾ ਕੋਈ ਹੋਇਆ ਹੋਵੇ।
ਹਾਂ ਹਾਂ ਹਾਂ
ਜਦ ਦੇਖਿਆ ਤਾਂ ਗੱਡੀ ਧੂੰਆਂ ਰਾਲੀ ਹੋਇਆ, ਕੋਈ ਨਹੀਂ, ਕੋਈ ਗਲੀ 'ਚ ਹੈ ਨਹੀਂ ਸੀਗਾ ਕੋਈ ਵੀ।
ਹੂੰ
ਸਾਡੇ ਚਾਂਸ ਹੁੰਦਾ, ਅਸੀਂ ਉੱਠਦੇ ਹਾਂ, ਸਾਡੀ ਗ- ਗੱਡੀ ਬਾਹਰ ਦਰਵਾਜ਼ੇ ਮੂਹਰੇ ਖੜ੍ਹੀ ਹੁੰਦੀ ਆ।
ਹੂੰ ਅੱਛਾ, ਉਦਣ ਪਰਸੋਂ ਆਪਾਂ ਗੱਲਾਂ ਕਰਦੇ ਸੀ ਸਾਰੇ ਜਾਣੇ, ਵੀਡੀਓ ਦੇਖਣ ਦਾ ਸ਼ਾਇਦ ਤੁਸੀਂ ਵੀ ਕਰਦੇ ਹੋਵੋਗੇ, ਕਿ ਸੁੰਨੀਆਂ ਥਾਵਾਂ ਤੇ ਜਾਣਾ ਔਖਾ, ਪਰ ਇਹ ਤਾਂ ਹੁਣ ਵਸੋਂ 'ਚ ਹੋ ਗਿਆ, ਸੰਘਣੀ ਆਬਾਦੀ 'ਚ ਹੋ ਗਿਆ।
ਇਹ ਤਾਂ ਬਸੋਂ ਦੇ ਵਿੱਚ ਸਾਨੂੰ ਤਾਂ ਪਰਸੋਂ ਦਾ ਜੇ ਚਾਂਸ ਹੋਇਆ, ਉਹ ਵੀ ਕੱਲ੍ਹ ਇੱਥੇ ਪਤਾ ਲੱਗਾ।
ਹੂੰ
ਅਸੀਂ ਪਰਸੋਂ ਦਾ ਮੁੰਡਾ ਦਾਖਲ ਕੀਤਾ, ਮੇਰਾ ਮੁੰਡਾ ਆ, ਇਹ ਦਾਖਲ ਕੀਤਾ ਆ।
ਹੂੰ
ਇਹ ਹੁਣ ਇਹਨਾਂ ਦਾ ਵੀ ਸਾਨੂੰ ਅੱਜ ਸਵੇਰੇ ਇੱਥੇ, ਰਾਤ ਉੱਧਰ ਰਹੇ, ਸਵੇਰੇ ਇੱਥੇ ਆ ਕੇ ਤਾਂ ਪਤਾ ਲੱਗਾ।
ਹੂੰ
ਇਹ ਬਹੁਤ ਚਾਂਸ ਜੀ ਹੁੰਦੇ ਆ।
ਹੂੰ
ਹਾਂ, ਜੇ ਕਹੀਏ ਅਸੀਂ ਨਹੀਂ ਹੁੰਦੇ, ਬਹੁਤ ਹੀ ਹੁੰਦੇ ਆ ਇਹ। ਬਸ ਸਾਨੂੰ ਨਿਆਣੇ ਬੱਚੇ ਨਿੱਕੇ ਨਿੱਕੇ, ਕਮਾਵਾਂਗੇ ਤੇ ਰੋਟੀ ਖਾਵਾਂਗੇ।
ਜੀ, ਇੱਕ ਵਾਰ ਮਾੜਾ ਜ਼ੂਮ ਇਨ ਕਰਿਓ। ਦੇਖੋ, ਇਹ ਅੱਖਾਂ 'ਚ ਜਿਹੜਾ ਫਿਕਰ ਆ ਨਾ, ਇਕੱਲੇ ਆਪ ਆਪਣੇ ਪੁੱਤ ਲਈ ਨਹੀਂ, ਸਾਰਿਆਂ ਨੂੰ ਆਪਣੇ ਪੁੱਤ ਸਮਝ ਕੇ ਆ।
ਮੈਂ ਸਾਰਿਆਂ ਸਾਰੇ ਇੱਕ ਇੱਕ ਆਪਣੇ ਪੁੱਤ ਨੂੰ ਸਮਝਦੇ ਆ। ਇੱਕ ਪੁੱਤ ਦਾ ਹੀ ਦੁੱਖ ਦੇਖ, ਮੇਰੇ ਤਿੰਨ ਪੁੱਤ ਮੁੱਕੇ ਵਾ, ਦੋ ਪੁੱਤ ਮੇਰੇ ਕੋਲ ਵਾ। ਜੇ ਕਿਸੇ ਦੇ ਪੁੱਤ ਨੂੰ ਸੱਟ ਲੱਗਦੀ, ਉਹ ਮੇਰੇ ਪਹਿਲਾਂ ਲੱਗਦੀ ਆ।
ਮੈਂ ਮੈਂ ਉਹੀ ਕਹਿੰਦਾ, ਇਹ ਜਿਹੜਾ ਅੱਖਾਂ 'ਚ ਫਿਕਰ ਹੈ ਨਾ, ਜਾਂ ਅੱਖਾਂ 'ਚ ਥੋੜ੍ਹਾ ਮੋਇਸਚਰ ਆ, ਇਹ ਪੂਰੇ ਸ਼ਹਿਰ ਲਈ ਫਿਕਰ ਆ।
ਹਾਂ,
ਔਰ ਜਿਹੜੇ ਜਿਵੇਂ ਗੱਲ ਕਰਦੇ ਕਿ ਐਮ ਸੀ ਸਾਹਿਬਾਨ ਨੇ ਜਾਂ ਪ੍ਰਸ਼ਾਸਨ ਨੇ, ਗੰਭੀਰ ਹੋਣ ਦੀ ਲੋੜ ਹੈ, ਜ਼ਰੂਰਤ ਹੈ। ਜੇ ਹੁਣ ਵੀ ਗੰਭੀਰ ਨਾ ਤਾਂ ਹਾਲਾਤ ਤਾਲਿਬਾਨ ਵਰਗੇ ਬਣ ਜਾਣੇ।
ਬਹੁਤ ਅਸੀਂ ਤਾਂ ਆਪ ਕਹਿੰਦੇ ਵੀ ਐਮ ਸੀ ਪਤਾ ਕਰਨ ਆ ਕੇ। ਜਦ ਹੁਣ ਕੱਲ੍ਹ ਦਾ ਮੁੰਡਾ ਜਵਾਨ ਪਿਆ, ਇਹ ਕੋਈ ਇਹ ਮੁੰਡੇ ਦੇ ਮਗਰ ਨਹੀਂ ਆਇਆ ਕੋਈ।
ਹੂੰ ਹੂੰ
ਮਹੱਲੇ ਮਹੱਲੇ 'ਚ ਚਾਂਸ ਹੋਇਆ ਹੋਵੇ, ਵੱਢ ਹੋ ਕੇ ਮਰ ਗਏ ਬੰਦਾ, ਬੰਦੇ 'ਚ ਮਗਰ ਕੋਈ ਐਮ ਸੀ ਨਹੀਂ ਆ ਸਕਦਾ।
ਐਮ ਸੀ ਨਹੀਂ ਕੋਈ ਆਇਆ। ਹੂੰ
ਜਦ ਵੋਟਾਂ ਨੂੰ ਘਰ ਘਰ ਫਿਰਦੇ ਆ, ਜੁੱਤੀਆਂ ਵੀ ਨਹੀਂ ਪੈਰਾਂ 'ਚ ਪਾਉਂਦੇ, ਮਿੰਨਤਾਂ ਕਰਦੇ, ਪੈਰੀਂ ਹੱਥ ਲਾਉਂਦੇ ਲੋਕਾਂ ਦੇ, ਕਿ ਇੱਦਾਂ ਦੇ ਔਖੀ ਵੇਲੇ ਨਹੀਂ ਨੇੜੇ ਆ ਸਕਦੇ।
ਹੂੰ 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 ਹੁਣ ਵੀ ਆ ਕੇ ਉਹਦੇ ਪੈਰ ਦੇਖਣ ਨਾ, ਸਾਰੇ ਖੂਨ ਨਾਲ ਭਰੇ ਪਏ ਆ।
ਤੇ ਪੈਰ ਦੇਖੋ ਖੂਨ ਕਿੱਦਾਂ ਭਰਿਆ ਪਿਆ ਮੁੰਡੇ ਦਾ।
ਹੂੰ ਜੀ,
ਇਹ ਉਨੀ ਕੀ ਗੱਲ ਹੋ ਜਾਂਦੀ, ਮਾਂ ਦੇ ਢਿੱਡ ਨੂੰ ਦੁੱਖ ਲੱਗਣਾ ਜਾਂ ਟੱਬਰ ਦੇ ਲੱਗਣਾ।
ਛੋਟੇ ਛੋਟੇ ਬੱਚੇ ਕਹਿੰਦੇ ਆ
ਛੋਟੇ ਛੋਟੇ ਬੱਚੇ ਆ, ਜਾਂ ਟੱਬਰ ਨੂੰ ਲੱਗਣਾ ਤਾਂ ਕਿਸੇ ਨੂੰ ਕੁਛ ਨਾ ਸੋਣਾ ਹੈਗਾ। ਇਹ ਜ਼ਰੂਰ ਹੋਣੀ ਚਾਹੀਦੀ, ਕਰਨੀ ਚਾਹੀਦੀ ਹੈ ਸਰਕਾਰ ਨੂੰ।
ਤਹਿ ਤੱਕ ਜਾਣਾ ਚਾਹੀਦਾ ਕਿ ਕੌਣ ਲੋਕ ਨੇ, ਕੌਣ ਇੱਦਾਂ ਲੋਕਾਂ ਨੂੰ ਨਿਸ਼ਾਨਾ ਬਣਾ ਰਿਹਾ।
ਹਾਂ ਹਾਂ, ਇਹ ਫੜਨੇ ਚਾਹੀਦਾ ਆ, ਟੋਲ ਕਰਨੀ ਚਾਹੀਦੀ ਆ ਵੀ ਗਰੀਬਾਂ ਨੇ ਇਹ ਹੱਤਿਆ ਕਿਉਂ ਹੁੰਦੀ ਆ।
ਬਿਲਕੁਲ ਸਹੀ, ਬਿਲਕੁਲ।
ਕਿਉਂ ਗਰੀਬਾਂ ਨਾਲ ਹੁੰਦੀ? ਅੱਜ ਕੱਲ੍ਹ ਮਹਿੰਗਾਈ ਦੇ ਵਿੱਚ ਰੋਟੀਆਂ ਨਹੀਂ ਰੁੱਟਦੀਆਂ, ਟੱਬਰ ਨਹੀਂ ਪਾਲਦੇ।
ਹੂੰ ਅੱਛਾ, ਜੇ ਇਹਨੂੰ ਕੁਝ ਹੋ ਜਾਂਦਾ, ਇਹਨਾਂ ਦਾ ਘਰ ਤਾਂ ਮੁੱਦਾ ਪੈ ਗਿਆ, ਬੱਚੇ ਛੋਟੇ ਆ,
ਪੈ ਗਿਆ ਪੈ ਗਿਆ ਤਾਂ ਟੱਬਰ ਨਿੱਕੇ ਨਿੱਕੇ ਆ, ਕੋਈ ਜਾਣਦਾ? ਅਸੀਂ ਤਾਂ ਇਹ ਕਹਿੰਦੇ ਹਾਂ, ਦੁੱਖ ਹਰੇਕ ਦਾ ਮੰਨੋ, ਮਾਂ ਪਿਓ ਵੀ ਮੰਨੇ, ਭੈਣ ਭਾਈ ਵੀ ਮੰਨੇ। ਐਮ ਸੀਆਂ ਨੂੰ ਮਹੱਲੇ 'ਚ ਜ਼ਿਆਦਾ ਮੰਨਣਾ ਚਾਹੀਦਾ।
ਨਾਲ ਤਾਂ ਖੜੋ ਆ ਕੇ।
ਹਾਂ, ਨਾਲ ਬਰੋਬਰ ਖੜਨ ਗਰੀਬਾਂ ਦੇ। ਇੱਥੇ ਐਮ ਸੀ ਤੇ ਜੇ ਕਿਸੇ ਨਾਲ ਲੜਾਈ ਹੁੰਦੀ, ਐਮ ਸੀ ਮੂਹਰੇ ਖੜ੍ਹਦੇ ਆ।
ਦੇਖੋ, ਵੱਡੀ ਗੱਲ ਇਹ ਹੈ ਕਿ ਸਮੱਸਿਆ ਦਾ ਹੱਲ ਹੋਣਾ ਕਿ ਨਹੀਂ ਹੋਣਾ, ਉਹ ਤਾਂ ਮਿਹਨਤ ਤੇ ਡਿਪੈਂਡ ਕਰਦਾ, ਤਫਤੀਸ਼ ਤੇ ਡਿਪੈਂਡ ਕਰਦਾ, ਪਰ ਸਮੱਸਿਆ ਨੂੰ ਸਮੱਸਿਆ ਤਾਂ ਕਹੋ।
ਇਹ ਤਾਂ ਕਹੋ ਦੁੱਖ ਦਾ ਮੰਨੋ, ਮੈਨੂੰ ਵੀ ਸਬੂਤ ਹੋਵੇ, ਤੈਨੂੰ ਵੀ ਹੋਵੇ ਸਬੂਤ, ਮੈਂ ਮੇਰੇ ਬਰੋਬਰ ਖੜਾ।
ਹਾਂ, ਕੱਲਾ ਕੱਲਾ ਇਹ ਕਹਿ ਦੇਣਾ ਕਿ ਸਮੱਸਿਆ ਹੈ ਹੀ ਕੋਈ ਨਹੀਂ, ਉਹ ਗੱਲ ਗਲਤ ਹੈ।
ਹੁਣ ਜਦੋਂ ਸਾਡੇ ਮਹੱਲੇ ਐਮ ਸੀ ਨੇ ਦੇਖਣਾ ਨਾ ਮੈਨੂੰ, ਐਮ ਸੀ ਨੇ, ਤਾਂ ਐਮ ਸੀ ਦੇ ਬਹੁਤ ਹੋਰਾਂ ਕਹਿਣਾ ਦੇਖ ਕਿੱਦਾਂ ਬੋਲਦੀ ਮੂਹਰੇ ਖੜੀ ਇਹ।
ਤੇ ਮਾਤਾ ਹੁਣ ਅੱਕੀ ਹੋਈ ਬੋਲਦੀ ਆ, ਦੁੱਖ ਨੂੰ ਬੋਲ ਰਹੀ ਆ, ਸ਼ਗਨਾਂ 'ਚ ਤਾਂ ਨਹੀਂ ਬੋਲ ਰਹੀ ਉਹਨਾਂ ਦੇ।
ਦੁੱਖ ਹਾਂ, ਮੇਰੇ ਮੂਹਰੇ ਗੱਡੀ ਖੜੀ ਆ ਮੇਰੀ ਮੇਰੀ।
ਸਾਰਿਆਂ ਨੂੰ ਦੁੱਖ ਮੰਨਣਾ ਚਾਹੀਦਾ, ਸਾਰੇ ਆਮ ਲੋਕਾਂ ਨੂੰ ਦੁੱਖ ਮੰਨਣਾ ਚਾਹੀਦਾ। ਪਰ ਅਸੀਂ ਉਮੀਦ ਕਰਦੇ ਪ੍ਰਸ਼ਾਸਨ ਮੌਕੇ ਤੇ ਪਹੁੰਚ ਚੁੱਕਾ, ਡਿਟੇਲ ਉਹਨਾਂ ਤੋਂ ਲਈ ਜਾ ਰਹੀ ਹੈ। ਉਮੀਦ ਕਰਦੇ ਤਫਤੀਸ਼ ਉਹਨਾਂ ਨੇ ਜਿਹੜੀ ਉਹ 'ਚ ਤੇਜ਼ੀ ਲਿਆਂਦੀ ਹੈ। ਉਮੀਦ ਕਰਦੇ ਆ ਕਿ ਮਾੜੇ ਅਨਸਰ ਫੜੇ ਜਾਣ। ਪਰ ਵੱਡੇ ਸਵਾਲ ਪੰਮੇ ਵੀਰ ਨੇ ਖੜੇ ਕੀਤੇ ਨੇ, ਕਹਿੰਦੇ ਕਿ ਉੱਥੇ ਨਸ਼ੇੜੀ ਆ ਕੇ ਖੜਦੇ ਆ। ਇਹਨਾਂ ਦੇ ਕਹਿਣ ਦੇ ਮੁਤਾਬਕ ਕਹਿੰਦੇ ਉੱਥੇ ਲੜਕੀਆਂ ਵੀ ਲੜਕੇ ਵੀ ਸ਼ਾਮ ਨੂੰ ਖੜੇ ਹੁੰਦੇ, ਅਣਪਛਾਤੇ ਚਿਹਰੇ ਹੁੰਦੇ ਆ। ਇਹਨਾਂ ਦੇ ਕਹਿਣ ਦੇ ਮੁਤਾਬਕ ਕਹਿੰਦੇ ਕਿ ਉੱਥੇ ਨਸ਼ਾ ਵੀ ਚੱਲਦਾ। ਤਾਂ ਪ੍ਰਸ਼ਾਸਨ ਨੂੰ ਇਸ ਮਸਲੇ ਤੇ ਗੰਭੀਰ ਹੋਣਾ ਚਾਹੀਦਾ ਹੈ, ਗੰਭੀਰ ਹੋਣਾ ਪੈਣਾ, ਨਹੀਂ ਤਾਂ ਇਹ ਜਿਹੜੀ ਅੱਗ ਲੱਗੀ ਹੈ ਇਹਨੇ ਤਾਂ ਵਧੀ ਜਾਣਾ, ਔਰ ਅੱਗ ਕਈ ਵੇਲੇ ਆਪਣੇ ਘਰ ਵੱਲ ਨੂੰ ਵੀ ਆ ਜਾਂਦੀ ਹੁੰਦੀ ਹੈ। ਤਾਂ ਬਹੁਤ ਜ਼ਰੂਰੀ ਆ ਇਹਨਾਂ ਸਮੱਸਿਆਵਾਂ ਦਾ ਹੱਲ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਅਮਨ ਕਾਨੂੰਨ ਦੀ ਸਥਿਤੀ ਸਹੀ ਨਹੀਂ ਹੈ ਫਿਰ ਲੋਕਾਂ ਦੇ ਮਨ 'ਚ ਡਰ ਪਨਪਦਾ, ਕੰਮ ਵੀ ਕਿਵੇਂ ਕਰਨੇ ਆ। ਨੌਜਵਾਨਾਂ ਨੂੰ ਬਾਹਰੋਂ ਟਰੰਪ ਭੇਜੀ ਤਾਂ ਜਾਂਦਾ, ਪਰ ਫਿਰ ਅੱਕ ਅੱਕ ਕੇ ਨੌਜਵਾਨਾਂ ਨੇ ਕਿ ਹੋਰਾਂ ਕੰਟਰੀ ਨੂੰ ਜਾਣਾ, ਕਿਉਂਕਿ ਇੱਥੇ ਅਮਨ ਕਾਨੂੰਨ ਦੀ ਸਥਿਤੀ ਵਿਗੜ ਰਹੀ ਹੈ। ਆ ਜਿੰਨੇ ਵੀ ਚਿਹਰੇ ਨੇ, ਹਰ ਇੱਕ ਦੇ ਚਿਹਰੇ ਤੇ ਸਵਾਲ ਹੈ। ਸਵਾਲ ਇਹੀ ਹੈ ਕਿ ਕਦ ਹਾਲਤ ਜਿਹੜੇ ਹਾਲਾਤ ਨੇ ਉਹਨਾਂ 'ਚ ਸੁਧਾਰ ਹੋਵੇਗਾ। ਉਮੀਦ ਕਰਦੇ ਹਾਂ ਜਿਹੜੇ ਦੋਸ਼ੀ ਨੇ ਉਹ ਜਲਦੀ ਫੜੇ ਜਾਣਗੇ ਤੇ ਪੰਮੇ ਵੀਰ ਨੂੰ ਇਨਸਾਫ ਮਿਲੂਗਾ, ਬਾਕੀਆਂ ਨੂੰ ਵੀ ਇਨਸਾਫ ਮਿਲੂਗਾ ਜਿਹੜੇ ਇਸ ਸਮੇਂ ਡਰ, ਸਹਿਮ ਅਤੇ ਭੌ ਦੇ ਵਿੱਚ ਜੀ ਰਹੇ ਨੇ। ਬਹੁਤ ਬਹੁਤ ਸ਼ੁਕਰੀਆ।